ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਮੈਂ ਤੁਹਾਨੂੰ ਬਣਾ ਕੇ ਦਿਖਾ ਰਹੀ ਹਾਂ ਟੋਮੈਟੋ ਸੌਸ। ਤੇ ਉਹਦੇ ਲਈ ਮੈਂ 1 ਕਿਲੋ ਲਏ ਨੇ ਟਮਾਟਰ ਤੇ ਇਹਨਾਂ ਨੂੰ ਮੈਂ ਵਾਸ਼ ਕਰ ਲਿਆ ਤੇ ਇਹਨਾਂ ਨੂੰ ਪਾਵਾਂਗੇ ਕੁੱਕਰ ਦੇ ਵਿੱਚ। ਤੇ ਇੱਕ ਗਲਾਸ ਪਾਣੀ ਪਾ ਕੇ ਤੇ ਇਹਦੇ ਵਿੱਚ ਅਸੀਂ 6-7 ਵਿਸਲਾਂ ਲਗਵਾਵਾਂਗੇ। ਲਓ ਜੀ, ਇੱਕ ਗਲਾਸ ਪਾ ਦਿੰਦੇ ਹਾਂ ਪਾਣੀ ਦਾ ਤੇ 6-7 ਵਿਸਲਾਂ ਲਗਵਾਵਾਂਗੇ। ਤੇ ਘਰ 'ਚ ਹੀ ਬਣਾਓ ਤੁਸੀਂ ਟਮਾਟਰ ਸੌਸ, ਬਹੁਤ ਹੀ ਟੇਸਟੀ ਬਣਦੀ ਆ ਤੇ ਤੁਹਾਨੂੰ ਮਾਰਕੀਟ ਤੋਂ ਲੈ ਕੇ ਆਉਣ ਦੀ ਜ਼ਰੂਰਤ ਨਹੀਂ ਆ, ਇੰਨੀ ਮਹਿੰਗੀ ਮਿਲਦੀ। ਤਾਂ ਤੁਸੀਂ ਅੱਜ ਕੱਲ੍ਹ ਟਮਾਟਰ ਬਹੁਤ ਸਸਤੇ ਆ, 10 ਰੁਪਏ ਕਿਲੋ ਨੇ। ਤੇ ਤੁਸੀਂ ਵੀ ਘਰ ਦੇ ਵਿੱਚ ਹੀ ਬਣਾਓ। ਗੈਸਟ ਆਏ ਨੇ, ਛੁੱਟੀਆਂ ਚੱਲ ਰਹੀਆਂ ਨੇ ਗਰਮੀਆਂ ਦੀਆਂ ਬੱਚਿਆਂ ਨੂੰ, ਤਾਂ ਤੁਸੀਂ ਘਰ 'ਚ ਟੋਮੈਟੋ ਸੌਸ ਬਣਾਓ, ਪਕੌੜਿਆਂ ਨਾਲ ਖਾਓ, ਜਿਵੇਂ ਖਾਣਾ ਚਾਹੋ ਖਾਓ। ਲਓ ਜੀ, ਗੈਸ ਔਨ ਕਰਤਾ ਤੇ ਕੁੱਕਰ ਰੱਖਤਾ ਤਾਂ ਵਿਸਲਾਂ ਵਜਾਉਂਦੇ ਆ ਪੰਜ ਛੇ। ਗਾਇਸ, ਚਲੋ ਜੀ, ਤੁਹਾਨੂੰ ਲੈ ਕੇ ਚੱਲਦੀ ਹਾਂ ਬਾਹਰ ਜਦ ਤੱਕ ਸਾਡੇ ਟਮਾਟਰ ਹੋ ਰਹੇ ਨੇ। ਤਾਂ ਦੇਖੋ, ਬਹੁਤ ਜ਼ਿਆਦਾ ਗਰਮੀ ਹੋ ਗਈ ਆ, ਬਹੁਤ ਧੁੱਪ ਨਿਕਲੀ ਹੋਈ ਆ ਅੱਜ। ਇੰਨੀ ਜ਼ਿਆਦਾ ਗਰਮੀ ਹੋ ਰਹੀ ਹੈ ਨਾ 2 ਦਿਨ ਤੋਂ, ਬਹੁਤ ਹੀ ਬੁਰਾ ਹਾਲ ਹੋ ਗਿਆ। ਤੇ ਇੱਧਰ ਦੇਖੋ, ਮਿਰਚਾਂ ਦਾ ਬੂਟਾ ਤੇ ਇੰਨਾ ਲੰਬਾ ਹੋ ਗਿਆ, ਪਰ ਮਿਰਚਾਂ ਹੁਣ ਕੋਈ ਕੋਈ ਲੱਗ ਰਹੀਆਂ। ਤੇ ਇੱਧਰ ਮਿੰਟ ਦੇਖ ਲਓ, ਇਹ ਵੀ ਸੁੱਕ ਗਿਆ ਵਿਚਾਰਾ ਗਰਮੀ ਦੇ ਨਾਲ। ਤੇ ਲਓ ਜੀ, ਸੋਨਾ ਗਿਆ ਹੈ ਉੱਧਰ ਪਾਰਕ 'ਚ, ਕਿਉਂਕਿ ਸਵੇਰ ਦੇ ਵੱਜੇ ਨੇ 7:30। ਤੇ ਦੇਖੋ, ਉੱਧਰ ਪਾਰਕ 'ਚ ਗਏ ਹੋਏ ਨੇ। ਤੇ ਬਹੁਤ ਹੀ ਗਰਮੀ ਹੈ, ਤੇ ਗੁਰੂ ਘਰ ਦੇ ਕਰ ਲਓ ਦਰਸ਼ਨ। ਸੋ ਮੈਂ ਪਾਣੀ ਪਾ ਦਿੰਦੀ ਹਾਂ ਪਹਿਲਾਂ ਤੁਲਸੀ ਨੂੰ। ਇੱਧਰ ਪੁਦੀਨਾ ਲਗਾਇਆ ਗਮਲੇ 'ਚ, ਉਹਨੂੰ ਵੀ ਪਾ ਦਈਏ। ਤੇ ਲਓ ਜੀ, ਸੋ ਗਾਇਸ, ਗਰਮੀ ਤੋਂ ਬਚੋ, ਬਹੁਤ ਜ਼ਿਆਦਾ ਗਰਮੀ ਹੋ ਰਹੀ ਹੈ 2 ਦਿਨ ਤੋਂ। ਪਹਿਲਾਂ ਤਾਂ ਸਾਡੇ ਡੇਲੀ ਬਾਰਿਸ਼ ਹੋ ਜਾਂਦੀ ਸੀਗੀ, ਪਤਾ ਨਹੀਂ ਹੁਣ 2 ਦਿਨ ਤੋਂ ਤਾਂ ਬਹੁਤ ਜ਼ਿਆਦਾ ਗਰਮੀ ਹੋ ਰਹੀ ਹੈ। ਕਟਹਲ ਵੀ ਦੇਖ ਲਓ ਬੇਚਾਰੇ ਗਰਮੀ ਨਾਲ ਕਿਵੇਂ ਹੋ ਗਏ ਆ। ਲਓ ਜੀ, ਟਮਾਟਰ ਹੋ ਗਏ ਨੇ ਤੇ ਇਹਨਾਂ ਦੇ ਛਿਲਕੇ ਵੀ ਉਤਾਰ ਲਏ ਨੇ, ਦੇਖ ਲਓ ਇਸ ਤਰ੍ਹਾਂ। ਤੇ ਹੁਣ ਇਹਨਾਂ ਨੂੰ ਠੰਡੇ ਕਰਕੇ ਤਾਂ ਗ੍ਰਾਈਂਡ ਕਰਾਂਗੇ ਅਸੀਂ। ਤੇ ਲਓ ਜੀ, ਠੰਡੇ ਹੋਣ ਦਿੰਦੇ ਇਹਨਾਂ ਨੂੰ ਪਹਿਲਾਂ। ਲਓ ਜੀ, ਟਮਾਟਰ ਠੰਡੇ ਹੋ ਚੁੱਕੇ ਨੇ ਤੇ ਹੁਣ ਇਹਨਾਂ ਨੂੰ ਗ੍ਰਾਈਂਡਰ 'ਚ ਪਾ ਕੇ ਤੇ ਪੀਸ ਲੈਂਦੇ ਆ। ਇੱਧਰ ਕੜਾਹੀ ਰੱਖ ਲਈ ਆ ਤੇ ਇਹਦੇ ਵਿੱਚ ਹੁਣ ਛਾਣ ਲਾਂਗੇ ਗ੍ਰਾਈਂਡ ਕੀਤਾ ਹੋਇਆ ਟਮਾਟਰ। ਤੇ ਲਓ ਜੀ, ਗੈਸ ਨੂੰ ਕੀਤਾ ਹੈ ਜੀ ਸਿਮ ਤੇ। ਇਸ ਤਰ੍ਹਾਂ ਇਹਨੂੰ ਛਾਣ ਲੈਂਦੇ ਆ। ਸੋ ਮੈਂ ਥੋੜ੍ਹੀ ਬਣਾਵਾਂਗੀ, ਤੁਸੀਂ ਜਿੰਨੀ ਬਣਾਉਣਾ ਚਾਹੋ ਬਣਾ ਸਕਦੇ ਹੋ ਜੀ। ਤੇ ਸੋ ਗਾਇਜ਼, ਦੇਖੋ, ਇਸ ਤਰ੍ਹਾਂ ਬੀਜ ਵਗੈਰਾ ਨਿਕਲ ਜਾਂਦੇ ਨੇ ਤੇ ਛਾਣ ਕੇ, ਇਸ ਲਈ ਇਸ ਨੂੰ ਆਪਾਂ ਛਾਣ ਲਿਆ ਤੇ ਹੁਣ ਇਸ ਨੂੰ ਪਕਾਵਾਂਗੇ। ਸੋ ਗਾਇਜ਼, ਇਸ ਨੂੰ ਹਿਲਾਉਂਦੇ ਰਹੋ ਜਦ ਤੱਕ ਇਹ ਥਿੱਕ ਨਹੀਂ ਹੁੰਦਾ। ਤੇ ਇਹਦੇ ਵਿੱਚ ਪਾਵਾਂਗੇ ਹੁਣ ਚੀਨੀ। ਸੋ ਗਾਇਜ਼, ਲਓ ਜੀ, ਹੁਣ ਇਹਦੇ 'ਚ ਪਾ ਦਿੰਦੇ ਹਾਂ ਚੀਨੀ। ਤੇ ਅਗਰ 1 ਕੇਜੀ ਟਮਾਟਰ ਨੇ ਤਾਂ ਤੁਸੀਂ ਹਾਫ ਕੇਜੀ ਚੀਨੀ ਪਾਉਣੀ ਆ। ਤੇ ਮੈਂ ਥੋੜ੍ਹਾ ਹੀ ਬਣਾ ਰਹੀ ਹਾਂ, ਤੇ ਮੈਂ 1 ਕਿਲੋ ਲਏ ਸੀ ਟਮਾਟਰ, ਉਹਦੇ ਵਿੱਚੋਂ ਪੇਸਟ ਕੱਢ ਕੇ ਰੱਖ ਲਿਆ ਤੇ ਸਬਜ਼ੀ ਵਗੈਰਾ ਲਈ, ਤੇ ਇਹ ਮੈਂ ਥੋੜ੍ਹੀ ਬਣਾ ਰਹੀ ਹਾਂ। ਤੇ ਗਰਮੀ ਬਹੁਤ ਹੈ, ਇਸ ਕਰਕੇ ਨਾ ਕਿਚਨ 'ਚ ਖੜ੍ਹਿਆ ਨਹੀਂ ਜਾ ਰਿਹਾ, ਇਸ ਕਰਕੇ ਮੈਂ ਕਿਹਾ ਥੋੜ੍ਹੀ ਬਣਾਵਾਂਗੀ, ਜਲਦੀ ਬਣ ਜਾਏ, ਤੇ ਤੁਹਾਨੂੰ ਬਣਾ ਕੇ ਦਿਖਾਵਾਂਗੀ। ਇੱਕ ਚੁਟਕੀ ਪਾਵਾਂਗੀ ਮੈਂ ਕਾਲੀ ਮਿਰਚ ਪਾਊਡਰ ਤੇ ਥੋੜ੍ਹਾ ਜਿਹਾ ਪਾਵਾਂਗੀ ਮੈਂ ਨਮਕ। ਤੇ ਲਓ ਜੀ, ਇਸ ਨੂੰ 10-15 ਮਿੰਟ ਪਕਾਵਾਂਗੇ ਜਦ ਤੱਕ ਇਹ ਥਿੱਕ ਨਹੀਂ ਹੁੰਦੀ। ਸੋ ਗਾਇਜ਼, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਣਾ ਤੇ ਘਰ ਵਿੱਚ ਹੀ ਬਣਾ ਲਓ। ਬਾਹਰ ਤੋਂ ਕਿੰਨੀ ਮਹਿੰਗੀ ਆਉਂਦੀ ਹੈ ਨਾ, ਇਸ ਲਈ ਤੁਸੀਂ ਵੀ ਬਣਾਓ ਘਰ ਦੇ ਵਿੱਚ ਟੋਮੈਟੋ ਸੌਸ। ਤੇ ਮੈਂ ਤਾਂ ਇਸ ਤਰ੍ਹਾਂ ਬਣਾ ਲੈਂਦੀ ਹਾਂ। ਤੇ ਲਓ ਜੀ, ਬਸ ਹੋਣੇ ਵਾਲੀ ਆ। ਗਾਇਜ਼, ਲਓ ਜੀ, ਸਾਡਾ ਟੋਮੈਟੋ ਕੈਚਅਪ ਬਣ ਕੇ ਰੈਡੀ ਆ। ਤਾਂ ਦੇਖੋ, ਇਸ ਤਰ੍ਹਾਂ ਨਾ ਦੇਖ ਲਓ, ਨਾਲ ਚਿਪਕਣਾ ਚਾਹੀਦਾ ਹੈ, ਦੇਖ ਲਓ। ਤੇ ਗੈਸ ਨੂੰ ਬੰਦ ਕਰ ਦਿੰਦੇ ਆ। ਤੁਹਾਨੂੰ ਚਮਚ ਦੇ ਨਾਲ ਵੀ ਲਗਾ ਕੇ ਦਿਖਾਵਾਂਗੀ। ਤੇ ਇਹ ਦੇਖੋ, ਇਸ ਤਰ੍ਹਾਂ ਨਹੀਂ ਗਿਰ ਰਿਹਾ ਤਾਂ ਸਮਝ ਲਓ ਕਿ ਸਾਡਾ ਟੋਮੈਟੋ ਕੈਚਅਪ ਬਣ ਕੇ ਰੈਡੀ ਆ। ਤੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ। ਇਸ ਨੂੰ ਠੰਡਾ ਕਰਕੇ ਤੁਸੀਂ ਇਸ ਨੂੰ ਕੱਚ ਦੀ ਬੋਟਲ 'ਚ ਪਾਉਣਾ ਤੇ ਆਰਾਮ ਨਾਲ 3-4 ਮਹੀਨੇ ਇਹਨੂੰ ਤੁਸੀਂ ਰੱਖ ਸਕਦੇ ਹੋ। ਤੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਜ਼ਰੂਰ ਦੱਸਣਾ। ਔਰ ਅਗਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਔਰ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਵੀਡੀਓ ਪੂਰੀ ਵਾਚ ਕਰਿਆ ਕਰੋ, ਫੁੱਲ ਵਾਚ। ਤੇ ਲਾਸਟ ਵਿੱਚ ਜੋ ਵੀ ਮੇਰੇ ਚੈਨਲ ਤੇ ਨਏ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ। ਦੇਖੋ ਕਲਰ, ਟੈਕਸਚਰ ਦੇਖ ਲਓ। ਔਰ ਤੇ ਗੈਸ ਨੂੰ ਤਾਂ ਬੰਦ ਕਰਨਾ। ਸੋ ਲਓ ਜੀ, ਸਾਡੀ ਟੋਮੈਟੋ ਕੈਚਅਪ ਬਣ ਕੇ ਰੈਡੀ ਆ। ਤੇ ਤੁਸੀਂ ਇਸ ਨੂੰ ਪਰੌਂਠੀ ਨਾਲ, ਪਕੌੜਿਆਂ ਨਾਲ, ਜਿਹਦੇ ਨਾਲ ਵੀ ਖਾਣਾ ਚਾਹੋ ਖਾ ਸਕਦੇ ਹੋ ਔਰ ਇੰਜੋਏ ਕਰੋ ਛੁੱਟੀਆਂ। ਔਰ ਗਰਮੀ ਬਹੁਤ ਹੈ, ਇਸ ਕਰਕੇ ਵੀਡੀਓ ਬਣਾਉਣ ਲਈ ਮਨ ਨਹੀਂ ਹੋ ਰਿਹਾ ਤੇ ਇਸ ਕਰਕੇ ਲੇਟ ਵੀਡੀਓ ਆ ਰਹੀ ਹੈ। ਤਾਂ ਸੋ ਤੁਸੀਂ ਪਲੀਜ਼ ਸਪੋਰਟ ਕਰੋ ਔਰ ਫੁੱਲ ਵੀਡੀਓ ਵਾਚ ਕਰੋ ਔਰ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Bye bye.